ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ AP DHILLON ਨੂੰ ਦਿਲਜੀਤ ਨੇ ਬਲੌਕ ਕਰ ਰੱਖਿਆ ਸੀਗਾ ਅਤੇ ਪਰ ਉਸ ਤੋਂ ਬਾਅਦ ਕੁਝ ਮੁੰਡਿਆਂ ਨੇ ਵੀ ਕਿਹਾ ਕਿ ਸਾਨੂੰ ਵੀ ਦਿਲਜੀਤ ਨੇ ਬਲੌਕ ਕਰ ਦਿੱਤਾ ਸੀਗਾ। ਇਹ ਕੌਣ ਨੇ ਮੁੰਡੇ ਅਤੇ ਦਿਲਜੀਤ ਇਹਨਾਂ ਕੋਲੋਂ ਕੀ ਕਰਨ ਗਿਆ ਸੀਗਾ, ਜਦੋਂ ਇਸ ਮੁੰਡਿਆਂ ਨੇ ਦਿਲਜੀਤ ਦਾ ਫੋਨ ਫੜ ਕੇ ਆਪਣੇ ਆਪ ਨੂੰ ਅਨਬਲੌਕ ਕੀਤਾ ਸੀਗਾ? ਹਾਂਜੀ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਤੁਹਾਨੂੰ ਅਸੀਂ ਇਹ ਵੀ ਕਾਰਨ ਦੱਸਾਂਗੇ ਕਿ AP DHILLON ਨੂੰ ਦਿਲਜੀਤ ਕਿਉਂ ਬਲੌਕ ਕਰ ਸਕਦਾ ਆ। ਪਰ ਇਹਨਾਂ ਮੁੰਡਿਆਂ ਦੀ ਗੱਲ ਕਰ ਲਈਏ, ਦਿਲਜੀਤ ਇਹਨਾਂ ਦੇ ਕੋਲ ਗਿਆ ਸੀਗਾ ਅਤੇ ਇਹਨਾਂ ਮੁੰਡਿਆਂ ਨੇ ਦਿਲਜੀਤ ਦੇ ਨਾਲ ਕੰਮ ਕਰਨਾ ਸੀਗਾ ਅਤੇ ਉਸ ਤੋਂ ਬਾਅਦ ਜਦੋਂ ਇਹ ਮੁੰਡੇ ਦਿਲਜੀਤ ਨੂੰ ਕਹਿੰਦੇ ਨੇ ਕਿ ਭਾਜੀ, ਸਾਨੂੰ ਪਹਿਲਾਂ ਅਨਬਲੌਕ ਕਰੋ, ਅਸੀਂ ਫੇਰ ਹੀ ਤੁਹਾਡੇ ਨਾਲ ਗੱਲ ਕਰ ਸਕਦੇ ਹਾਂ। ਪਰ ਦਿਲਜੀਤ ਇਹਨਾਂ ਨੂੰ ਕਾਰਨ ਪੁੱਛਦਾ ਹੈ ਕਿ ਤੁਹਾਨੂੰ ਮੈਂ ਬਲੌਕ ਕਿਉਂ ਕੀਤਾ ਆ। ਆਓ ਤੁਹਾਨੂੰ ਅਸੀਂ ਇਹਨਾਂ ਦੇ ਮੂੰਹੋਂ ਹੀ ਸੁਣਾ ਦਿੰਦੇ ਹਾਂ ਇਹਨਾਂ ਨੇ ਕੀ ਕੁਝ ਕਿਹਾ ਆ, ਦਿਲਜੀਤ ਨੇ ਆਖਿਰਕਾਰ ਇਹਨਾਂ ਨੂੰ ਕਿਉਂ ਬਲੌਕ ਕੀਤਾ ਸੀਗਾ ਅਤੇ ਇਹਨਾਂ ਨੇ ਕਿਵੇਂ ਅਨਬਲੌਕ ਕੀਤਾ ਆ।
ਦਿਲਜੀਤ ਭਾਈ ਨਾਲ ਕੰਮ ਕਰਨਾ, ਪਰ ਯਾਰ ਕਿੱਦਾਂ ਪੋਸੀਬਲ ਹੋਊਗਾ?
ਜੀ, ਜੀ, ਜੀ।
ਭਾਈ ਨੇ ਬਲੌਕ ਕੀਤਾ ਆ। ਹਨਾ, ਵੀ ਅਗਲਾ ਬੰਦਾ ਸੋਚੂਗਾ ਯਾਰ ਮੈਂ ਕਿਉਂ ਬਲੌਕ ਕੀਤਾ?
ਜੀ।
ਹਨਾ, ਤਾਂ ਭਾਜੀ ਨੂੰ ਮਿਲੇ, ਤਾਂ ਦੂਜਾ ਕੁ ਦਿਨ ਸੀਗਾ ਸਾਡਾ ਸਟੂਡੀਓ ਸੈਸ਼ਨ।
ਓਕੇ।
ਤੇ ਮੈਂ ਕਿਹਾ, ਭਾਜੀ ਇੱਕ ਛੋਟੀ ਜਿਹੀ ਬੇਨਤੀ ਆ। ਭਾਜੀ ਕਹਿੰਦੇ, ਕੀ? ਮੈਂ ਕਿਹਾ, ਭਾਜੀ ਮਾੜਾ ਜਿਹਾ ਇੰਸਟਾਗ੍ਰਾਮ ਤੋਂ ਅਨਬਲੌਕ ਤਾਂ ਕਰਿਓ। ਭਾਜੀ ਕਹਿੰਦੇ, ਅੱਛਾ ਮੈਂ ਤੈਨੂੰ ਬਲੌਕ ਕੀਤਾ? ਮੈਂ ਕਿਹਾ, ਹਾਂਜੀ ਭਾਜੀ। ਕਹਿੰਦੇ, ਕੀ ਹੋਇਆ ਸੀਗਾ? ਮੈਂ ਕਿਹਾ, ਭਾਜੀ 2016-17 ਦੀ ਗੱਲ ਆ, ਮੈਂ ਕਿਹਾ ਇੱਦਾਂ ਦਾ ਇਲੂਮੀਨਾਟੀ ਇਲੂਮੀਨਾਟੀ ਕਮੈਂਟ ਕਰਦੇ ਸੀਗੇ। ਭਾਜੀ ਹੱਸੇ ਪਹਿਲਾਂ ਤਾਂ ਭਾਜੀ ਬਹੁਤ, ਭਾਜੀ ਨੇ ਆ ਕੇ ਗਲਾ ਫੜ ਲਿਆ ਮੇਰਾ। ਭਾਜੀ ਕਹਿੰਦਾ, ਤੂੰ ਸਾਲਿਆ ਮੈਨੂੰ ਇਲੂਮੀਨਾਟੀ ਕਹਿੰਦਾ ਹੈਂ। ਤੇ ਭਾਜੀ ਨੇ ਫੋਨ ਕੱਢ ਕੇ ਫੜਾਤਾ, ਲੈ ਕਰ ਲਾ ਅਨਬਲੌਕ, ਹਨਾ। ਜਦ ਨੂੰ ਹਿਰਮਨ ਆ ਗਿਆ, ਹਿਰਮਨ ਬਾਹਰ ਗਿਆ ਸੀਗਾ, ਜਦ ਨੂੰ ਉਹ ਸਟੂਡੀਓ 'ਚ ਆ ਗਿਆ ਤਾਂ ਉਹ ਕਹਿੰਦਾ, ਭਾਜੀ ਮੈਨੂੰ ਵੀ ਅਨਬਲੌਕ ਕਰਿਓ।
ਬ੍ਰਦਰ ਭਾਈ ਦਾ। ਅੱਛਾ।
ਤੇ ਭਾਜੀ ਕਹਿੰਦਾ, ਅੱਛਾ ਤੂੰ ਵੀ ਬਲੌਕ ਨਾ।
ਹਾਂਜੀ ਦੋਸਤੋ, ਇਹ ਸੀਗਾ ਵੱਡਾ ਕਾਰਨ ਜਿਸ ਦੇ ਕਰਕੇ ਕਿ ਦਿਲਜੀਤ ਨੇ ਬਲੌਕ ਕੀਤਾ ਸੀਗਾ ਇਸ ਮੁੰਡਿਆਂ ਨੂੰ। ਅਤੇ AP DHILLON ਦੀ ਗੱਲ ਕਰਦੇ ਹਾਂ, ਤੁਹਾਨੂੰ ਦੱਸ ਦਈਏ ਕਿ 2016-17 ਦੇ ਵਿੱਚ ਦਿਲਜੀਤ ਦੇ ਨਾਮ ਦੇ ਨਾਲ ਇਲੂਮੀਨਾਟੀ ਜੋੜਿਆ ਗਿਆ ਸੀਗਾ, ਜਿਸ ਤੋਂ ਬਾਅਦ ਕਿ 2024 ਦੇ ਵਿੱਚ ਨਸੀਬ ਨੇ ਇਹ ਗੱਲ ਸਭ ਤੋਂ ਵੱਧ ਚੁੱਕੀ ਸੀਗੀ। ਅਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹਨਾਂ ਮੁੰਡਿਆਂ ਨੂੰ ਵੀ ਦਿਲਜੀਤ ਨੇ ਇਸੇ ਗੱਲੋਂ ਬਲੌਕ ਕੀਤਾ ਸੀਗਾ, ਕਿਉਂਕਿ ਇਹ ਮੁੰਡੇ ਵੀ ਦਿਲਜੀਤ ਨੂੰ 2016-17 ਦੇ ਵਿੱਚ ਕਮੈਂਟ ਕਰਦੇ ਸੀਗੇ। ਇਲੂਮੀਨਾਟੀ ਦੇ ਨਾਮ ਦੇ ਨਾਲ ਦਿਲਜੀਤ ਨੂੰ ਕਮੈਂਟ ਕੀਤੇ ਗਏ ਸੀਗੇ ਇਹਨਾਂ ਵੱਲੋਂ ਅਤੇ ਉਸ ਤੋਂ ਬਾਅਦ ਦਿਲਜੀਤ ਨੇ ਇਹਨਾਂ ਨੂੰ ਬਲੌਕ ਕਰ ਦਿੱਤਾ ਸੀਗਾ। AP DHILLON ਦਾ ਵੀ ਇਹੀ ਕਾਰਨ ਹੋ ਸਕਦਾ ਆ, ਕਿਉਂਕਿ ਜਿਵੇਂ ਇਹਨਾਂ ਮੁੰਡਿਆਂ ਨੇ ਦੱਸਿਆ ਕਿ ਦਿਲਜੀਤ ਨੇ ਸਾਨੂੰ ਇਲੂਮੀਨਾਟੀ ਦੇ ਕਮੈਂਟ ਦੇ ਕਰਕੇ ਬਲੌਕ ਕੀਤਾ ਸੀਗਾ, ਕੀ ਹੋ ਸਕਦਾ ਇੱਦਾਂ ਕਿ AP DHILLON ਨੇ ਵੀ ਦਿਲਜੀਤ ਨੂੰ ਇਹੀ ਕਮੈਂਟ ਕੀਤਾ ਹੋਵੇ ਅਤੇ ਅੱਗੋਂ ਦਿਲਜੀਤ ਨੇ ਵੀ AP DHILLON ਨੂੰ ਬਲੌਕ ਕਰ ਦਿੱਤਾ ਹੋਵੇ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਬਹੁਤ ਜਲਦ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।